ਈਕੋ ਟੂਰਿਜ਼ਮ ਪਾਲਿਸੀ ਦੋ ਹਜ਼ਾਰ ਨੌਂ ਜਦੋਂ ਰਾਜ ਸੀ। ਆ ਸਾਰਾ ਕੁਝ ਜਿਹੜਾ ਉਹ ਆਪਣੇ ਪੱਖ ਦਾ ਇਹਨਾਂ ਦਾ ਕਿ ਆ ਨਹੀਂ ਕਰ ਸਕਦੇ, ਆ ਹੋ ਸਕਦਾ, ਆ ਨਹੀਂ ਹੋ ਸਕਦਾ। ਇਹ ਟੋਟਲ ਜਿਹੜਾ ਨਾ ਕਨਫਲਿਕਟ ਆਫ ਇੰਟਰਸਟ ਹੈ, ਮਿਸਯੂਜ਼ ਆਫ ਪਾਵਰ ਹੈ। ਕਹਿੰਦੇ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ, ਕੈਬਨਿਟ ਬੁਲਾ ਕੇ ਕੰਸਟਰਕਸ਼ਨ ਹੋ ਸਕਦੀ ਹੈ, ਪਾਸ ਕਰਾ ਲਿਆ, ਹੋਟਲ ਬਣਨਾ ਸ਼ੁਰੂ ਹੋ ਗਿਆ। ਜਦੋਂ ਆਖਰੀ ਇੱਟ ਲੱਗੀ, ਬਣ ਗਿਆ, ਕੈਬਨਿਟ ਬੁਲਾ ਕੇ ਕਹਿੰਦੇ ਵੀ ਨਹੀਂ, ਹੁਣ ਨਹੀਂ ਹੋ ਸਕਦੀ, ਬਸ ਆਪਣੇ ਹੀ ਬਸ ਜਿਹੜਾ sukh vilas ਹੀ ਬਣੂਗਾ ਉੱਥੇ। ਸੋ sukh vilas ਨਾਲ ਸੰਬੰਧਿਤ ਆ ਜਿਹੜੇ ਡਾਕੂਮੈਂਟ ਨਿਕਲੇ ਨੇ, ਇਹਦੇ ਵਿੱਚ ਹਜੇ ਬਹੁਤ ਕੁਝ ਹੋਰ ਵੀ ਨਿਕਲੂਗਾ, ਕਿਉਂਕਿ ਆਪਣੀ ਉਹ ਸਰਕਾਰ ਸੀ, ਆਪਣੇ ਆਪ ਹੀ ਪਰਮਿਸ਼ਨਾਂ ਦੇਣੀਆਂ ਸੀ ਤੇ ਇਹਦਾ ਜਵਾਬ ਪਤਾ ਨਹੀਂ ਕਦੋਂ ਕੀ ਦੇਣਗੇ। Wild life viewing, river cruise ਸਭ ਕੁਝ ਕਰਵਾ ਲਿਆ ਉੱਥੇ, ਤੇ ਹਰਬਲ ਈਕੋ ਟੂਰਿਜ਼ਮ ਵੀ ਨਾਮ ਦੇਤਾ ਉਹਨੂੰ। ਸੋ ਜਿੰਨੀਆਂ ਵੀ ਗਾਈਡਲਾਈਨਸ ਨੇ ਫੋਰੈਸਟ ਨਾਲ ਰਿਲੇਟਡ, ਸਾਰੀਆਂ ਉਹਨਾਂ ਨੇ ਆਪਣੇ ਹੱਕ 'ਚ ਕਰਾ ਲਈਆਂ। ਤੇ ਮਿਨੀਮਮ ਢਾਈ ਏਕੜ ਦੀ ਲੈਂਡ ਜਿਹੜੀ ਹੈ ਮੈਂਡੇਟਰੀ ਕਰਤੀ ਕਿ ਢਾਈ ਏਕੜ ਤੋਂ ਥੱਲੇ ਨਹੀਂ ਹੋਣੀ ਚਾਹੀਦੀ, ਤੋਂ ਬਾਅਦ ਕਰ ਲਓ। ਜਦੋਂ ਹੋਰ ਕੋਈ ਹੋਟਲ ਆਉਣਾ ਹੀ ਨਹੀਂ ਉੱਥੇ, ਬਣਨ ਹੀ ਨਹੀਂ ਦੇਣਾ, ਤਾਂ ਫਿਰ ਉਹਦਾ ਉਹਦਾ ਇਸ ਅਮੈਂਡਮੈਂਟ ਦਾ ਕੋਈ ਫਾਇਦਾ ਨਹੀਂ ਰਿਹਾ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹ ਫਿਗਰ ਰੱਖ ਰਿਹਾ, ਦੁਬਾਰੇ ਦੱਸ ਦਿੰਦਾ ਕਿ metro eco green resort limited ਇਹ ਇਹਨਾਂ ਦਾ ਹੋਟਲ ਦਾ ਨਾਮ ਹੈ। ਵੈਸੇ ਉਹਨੂੰ sukh vilas Oberoi ਨਾਲ ਮਿਲ ਕੇ ਚਲਾ ਰਿਹਾ ਅੱਜ ਕੱਲ੍ਹ। ਤੇ ਇਹਦੇ ਵਿੱਚ ਹਾਂਜੀ ਇਹਦੇ ਵਿੱਚ ਪਹਿਲਾਂ ਮੁਰਗੀ ਖਾਨਾ ਸੀ, ਬਾਅਦ ਚ ਬਦਲ ਕੇ ਹਾਂ ਉੱਥੇ ਮੁਰਗੇ ਵੱਢਣੇ ਸ਼ੁਰੂ ਕਰਤੇ ਤੇ ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਰੁਪਈਆ ਕਹਿੰਦੇ ਗਰੀਬ ਪਰਿਵਾਰ ਹੈ, ਸਾਤੋਂ ਦਿੱਤਾ ਨਹੀਂ ਜਾਣਾ, ਸੋ ਮਾਫ, ਲੋਕਾਂ ਦਾ ਪੈਸਾ, ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ, ਬਾਕੀਆਂ ਤੇ ਲੱਗੂਗਾ। ਠੀਕ ਹੈ ਜੀ। ਮੈਨੂੰ ਲੱਗਦਾ ਸੁਣਿਆ, ਮੈਂ ਤਾਂ ਕਦੇ ਦੇਖਿਆ ਨਹੀਂ, ਉੱਪਰੋਂ ਦੇਖਿਆ ਕਈ ਵਾਰੀ ਹੈਲੀਕਾਪਟਰ ਦੇ ਉੱਪਰ ਕਿ ਚਾਰ ਤੋਂ ਪੰਜ ਲੱਖ ਰੁਪਈਆ ਇੱਕ ਰਾਤ ਦਾ ਕਿਰਾਇਆ ਵੀ ਹੈ। ਹਰ ਇੱਕ ਕਮਰੇ ਦੇ ਪਿੱਛੇ ਪੂਲ ਹੈ, ਸੋ ਆਪਦਾ ਪਰਸਨਲ ਪੂਲ। ਸੋ ਇਹ ਕੰਮ ਇਹਨਾਂ ਨੇ ਗਰੀਬ ਪਰਿਵਾਰ ਨੇ ਕੀਤੇ ਨੇ ਜੀ। ਤੇ ਮੇਰੇ ਕੋਲ ਇਕੱਲੇ ਇਕੱਲੇ ਡਿਪਾਰਟਮੈਂਟ ਦੀ ਵੀ ਪਈ ਹੈ ਕਿ ਦਸ ਸਾਲ ਦੀ ਐਗਜ਼ੈਂਪਸ਼ਨ ਹੈ।
ਦਸ ਸਾਲ ਦੀ ਬਿਜਲੀ ਦੀ ਪਈ ਹੈ। ਸਾਰੇ ਅਫਸਰਾਂ ਦੇ ਸਾਈਨ ਪਏ ਨੇ। ਅਫਸਰ ਕੀ ਕਰਨ ਜਦੋਂ ਕਹਿਣਾ ਹੈ ਵੀ ਆਹ ਕਰ ਦਿਓ ਸਾਈਨ।
ਇਸ ਤੇ ਕੋਈ ਡੇਟ ਦੱਸ ਦਿਓ ਕਿ ਕਦੋਂ ਤੋਂ ਕਦੋਂ ਤੱਕ ਹੈਗਾ?
ਕਿ ਜ- ਜਿਹੜਾ ਜਿਹੜਾ ਐਗਜ਼ੈਂਪਸ਼ਨ ਹੈ, ਗਿਆਰਾਂ ਪੰਜ ਦੋ ਹਜ਼ਾਰ ਪੰਦਰਾਂ, ਗਿਆਰਾਂ ਮਈ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦਸ ਮਈ ਦੋ ਹਜ਼ਾਰ ਪੱਚੀ।
ਹਾਂਜੀ, ਜਿਹੜੀ ਦਸ ਸਾਲ। ਮਾਨ ਸਾਹਿਬ, ਸ਼ੇਅਰ ਕਿਸ ਹਿਸਾਬ ਨਾਲ ਸੀ? ਤੁਸੀਂ ਕਹਿ ਰਹੇ ਸ਼ੇਅਰ ਵੀ ਇਹਨਾਂ ਨੇ ਵੰਡੇ?
ਫਿਰ ਜਦੋਂ ਪ੍ਰਾਈਵੇਟ ਲਿਮਟਿਡ ਕੰਪਨੀ ਬਣਾ ਲਈ, ਆਪ ਹੀ ਸ਼ੇਅਰ ਕਰ ਲਏ ਸਾਰੇ। ਇਹ ਉਹਦੇ ਚ ਜਿੰਨੇ ਮੈਂ ਤੁਹਾਨੂੰ ਦੱਸਿਆ ਕਿ ਇੱਕ ਲੱਖ ਤਿਰਾਸੀ ਹਜ਼ਾਰ ਦੇ ਨੇੜੇ ਤੇੜੇ ਤਾਂ ਹੈਗੇ ਨੇ sukhbir badal ਦੇ ਨਾਮ ਤੇ, ਤੇ ਇੱਕ ਲੱਖ ਤਿਰਾਸੀ ਹਜ਼ਾਰ ਦੋ ਸੌ ਪੱਚੀ sukhbir badal ਦੇ ਨਾਮ ਤੇ, ਹਰਸਿਮਰਤ ਕੌਰ ਦੇ ਨਾਂ ਤੇ ਇਕਿਆਸੀ ਹਜ਼ਾਰ ਪੰਜ ਸੌ ਸ਼ੇਅਰ ਨੇ, ਤੇ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਦੇ ਨਾਂ ਤੇ ਤਰਵੰਜਾ ਸੌ ਪੰਜਾਹ ਸ਼ੇਅਰ ਨੇ। ਕੰਸਟਰਕਸ਼ਨ ਕੀਤੀ ਸ਼ੁਰੂ ਹੋਈ ਸੀ ਸਤਾਈ ਪੰਜ ਦੋ ਹਜ਼ਾਰ ਤੇਰਾਂ ਨੂੰ, ਤੇ ਮਤਲਬ ਹੋਟਲ ਚੱਲਣ ਲੱਗ ਗਿਆ ਜਾਂ ਓਪਨ ਕਰਤਾ ਪਬਲਿਕ ਆਪਣੇ ਕਮਰਸ਼ੀਅਲ ਐਕਟੀਵਿਟੀ ਵਾਸਤੇ ਇੱਕ ਚਾਰ ਦੋ ਹਜ਼ਾਰ ਸੋਲਾਂ ਨੂੰ। ਅੱਜ ਕੱਲ੍ਹ ਇਹ oberoi sukhvilas resort ਤੇ ਸਪਾ ਦੇ ਨਾਂ ਤੇ ਚੱਲਦਾ।
ਸੀਐਮ ਸਾਹਿਬ, ਤੁਸੀਂ ਖੁਦ ਐਕਸਪੋਜ਼ ਕੀਤਾ ਇੰਨਾ ਵੱਡਾ, ਤੇ ਕੀ ਕਾਰਵਾਈ ਵੀ ਕਰੋਗੇ? ਕਿਉਂਕਿ ਹੁਣ ਤੁਹਾਡੇ ਕੋਲ ਸਾਰਾ ਡੀਟੇਲਸ ਹੈਗੀਆਂ, ਕੌਣ ਕੌਣ ਆਫੀਸਰਸ ਇਨਵੋਲਵ ਸੀ, ਕੌਣ ਕੌਣ ਲੋਕ ਮੌਜੂਦ ਸੀ, ਸੋ ਕਾਰਵਾਈ ਵੀ ਹੋਏਗੀ?
ਬਿਲਕੁਲ ਹੋਊਗੀ ਕਾਰਵਾਈ।
Next course of action?
ਕਿਹੜੇ ਕਿਹੜੇ ਐਕਟ ਉਹਨਾਂ ਨੇ ਮਿਸਯੂਜ਼ ਕੀਤੇ, ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ, ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ ਸਿਰਫ ਆਪਣੇ ਲਈ ਬਣਾ- ਬਣਾਈ ਗਈ, ਤੇ ਪੈਸਾ ਕਿੱਥੋਂ ਅ, ਜਿਹੜਾ ਆਇਆ ਤੇ ਕਿਵੇਂ ਸੀਐਲਯੂ ਲੈ ਗਏ, ਫੋਰੈਸਟ ਡਿਪਾਰਟਮੈਂਟ ਨਾਲ ਕਿਹੜੀਆਂ ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ, ਆਹ ਕਰੋ, ਆਹ ਨਾ ਦਿਓ, ਆਹ ਪਰਮਿਸ਼ਨ ਦਿਓ, ਆਹ ਕਰੋ। ਇਹ ਤਾਂ ਦੇਖੋ, ਅਸੀਂ ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਮੈਂ ਕੋਈ ਕੋਈ ਘੰਟੇ ਦੀ ਖਬਰ ਬਣਾਉਣ ਵਾਸਤੇ ਥੋੜ੍ਹੀ ਆਇਆ ਤੁਹਾਡੇ ਸਾਹਮਣੇ। ਕਾਰਵਾਈ ਹੋਊਗੀ। ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ। ਮੈਂ ਪਹਿਲਾਂ ਕਹਿੰਦਾ ਰਿਹਾ ਕਿ ਪਹਾੜਾਂ 'ਚ ਬਹੁਤ ਕੁਝ ਲੁਕਿਆ ਪਿਆ, ਤੇ ਆਹ ਦੇਖ ਲਓ, ਅੱਜ ਅੱਧਾ ਪਹਾੜ ਵੀ ਨਹੀਂ ਫਰੋਲਿਆ।
ਮਾਨ ਸਾਹਿਬ, ਮਾਨ ਸਾਹਿਬ, ਤੁਸੀਂ ਬੜਾ ਅ, ਅੱਛਾ ਏਜੀ ਸਾਹਿਬ ਨੂੰ ਤੁਸੀਂ ਕੀ ਕਹਿੰਦੇ ਦਿਖਾਇਆ ਹੈ, ਕਿਉਂਕਿ ਇਹ ਜਿਹੜਾ ਤੁਸੀਂ ਕਿਹਾ ਕਿ ਇਹ ਪਾਲਿਸੀ ਆਈ ਹੈ, ਤੇ ਮਤਲਬ ਇਹ ਪਾਲਿਸੀ ਕਹੀਂ ਤੁਹਾਡੀ ਕਾਰਵਾਈ ਵਿੱਚ ਰੁਕਾਵਟ ਤਾਂ ਨਹੀਂ ਪੈਦਾ ਕਰੇਗੀ?
ਦੇਖੋ, ਲੀਗਲੀ ਤਾਂ ਅਸ- ਜਿਹੜੇ ਸਾਨੂੰ ਲੀਗਲ ਐਡਵਾਈਸ ਦਿੱਤੀ ਹੈ ਕਿ policy for one family only, ਸਿਰਫ ਆਪਣੇ ਹੀ ਉਸ ਹੋਟਲ ਨਾਲ ਰਿਲੇਟਡ ਹੀ ਸਾਰੀ ਪਾਲਿਸੀ ਹੈ।
ਨਾ ਜੀ, ਕਿਸੇ ਹੋਰ ਹੋਟਲ ਨੂੰ ਨੇੜੇ ਤੇੜੇ ਵੀ ਨਹੀਂ ਹੋਈ ਜੀ। ਅਸੀਂ ਪਤਾ ਕੀਤਾ ਕਿ ਇਸ ਪਾਲਿਸੀ ਨਾਲ ਕਿਸੇ ਹੋਰ ਨੂੰ ਕੋਈ ਫਾਇਦਾ ਹੋਇਆ ਉਸ ਇਲਾਕੇ 'ਚ ਜਿਸ ਇਲਾਕੇ ਵਾਸਤੇ ਪਾਲਿਸੀ ਬਣੀ? ਨੋ, ਈਕੋ ਟੂਰਿਜ਼ਮ ਦਾ ਕੁਝ ਕੀਤਾ ਹੀ ਨਹੀਂ ਜੀ ਕਿਤੇ।
ਈਕੋ ਟੂਰਿਜ਼ਮ ਮਾਨ ਸਾਹਿਬ, ਦੋ ਹਜ਼ਾਰ ਬਾਈ ਤੋਂ ਲੈ ਕੇ ਤੁਹਾਡੀ ਸਰਕਾਰ ਹੈ, ਦੋ ਸਾਲ ਤੁਹਾਡੀ ਸਰਕਾਰ 'ਚ ਵੀ ਫਾਇਦਾ ਲਿਆ, ਪੱਚੀ ਤੱਕ ਇਹ ਕੰਟਰੈਕਟ ਹੈਗਾ।
ਸੀਐਮ ਸਾਹਿਬ,
ਇਹ ਪਾਲਿਸੀ ਨੂੰ ਘੱਟੋ ਘੱਟ ਇਸ ਸੈਸ਼ਨ ਦੇ ਵਿੱਚ ਰੱਦ ਕਰ ਦਿੱਤਾ ਜਾਵੇ, ਇਸ ਚੀਜ਼ ਦਾ ਕੋਈ ਪ੍ਰਾਵਧਾਨ?
ਰੋਹਿਤ ਜੀ, ਥੋੜ੍ਹਾ ਜਿਹਾ ਇੰਤਜ਼ਾਰ ਕਰੋ। ਤੇ ਮੈਂ ਪੱਕੇ ਪੈਰੀਂ ਹੱਥ ਪਾਉਣਾ ਹੁੰਦਾ, ਮੈਂ ਕੱਚੇ ਪੈਰੀਂ ਨਹੀਂ ਪਾਉਂਦਾ, ਠੀਕ ਹੈ ਨਾ? ਇਹ ਕਾਗਜ਼ ਜਿਹੜੇ ਮੈਂ ਤੁਹਾਡੇ ਸਾਹਮਣੇ ਦਿੱਤੇ ਨੇ, ਹੁਣ ਸਿੰਪਲ ਇਹਦੇ ਚੋਂ ਸੈਂਟਰਲ ਆਈਡੀਆ ਹੀ ਨਿਕਲਦਾ ਹੈ, ਕੇਂਦਰੀ ਭਾਵ ਕਿ ਆਪ ਪਹਿਲਾਂ ਜ਼ਮੀਨ ਖਰੀਦੀ ਆਪਦੀ ਹੋਰ ਕੰਪਨੀ ਦੇ ਨਾਂ ਤੇ, ਫਿਰ ਖਰੀਦੀ ਤਾਜ ਟਰੈਵਲ ਦੇ ਨਾਂ ਤੇ, ਫਿਰ ਤਾਜ ਟਰੈਵਲ ਤੋਂ ਆਪ ਖਰੀਦ ਲਈ, ਫਿਰ ਇਕੱਠੇ ਕਰਕੇ ਉਹ ਤੋਂ ਬਾਅਦ ਪਾਲਿਸੀ ਬਣਾ ਕੇ ਤੇ ਸਰਕਾਰ ਦੇ ਹਰੇਕ ਡਿਪਾਰਟਮੈਂਟ ਨੂੰ ਕਿਹਾ ਐਗਜ਼ੈਂਪਟ ਕਰੋ ਸਾਨੂੰ ਐਸ ਟੈਕਸ ਤੋਂ, ਬਿਜਲੀ ਤੋਂ, ਵੈਟ ਤੋਂ, ਜੀਐਸਟੀ ਤੋਂ, ਲਗਜ਼ਰੀ ਟੈਕਸ ਤੋਂ ਤੇ ਐਨੂਅਲ ਜਿਹੜੀ ਲਾਇਸੈਂਸ ਫੀਸ ਹੈ ਉਹ ਤੋਂ ਐਗਜ਼ੈਂਪਟ ਕਰਾ ਲਿਆ।
ਸੀਐਮ ਸਾਹਿਬ, ਆਮ ਤੌਰ ਤੇ ਇਹ ਹੁੰਦਾ, ਆਮ ਤੌਰ ਤੇ ਇਹ ਹੁੰਦਾ ਵੀ ਪੋਲੀਟੀਸ਼ੀਅਨਾਂ ਤੇ ਕਾਰਵਾਈ, ਤੁਸੀਂ ਵੀ ਕਿਹਾ ਵੀ ਇਹ ਜਿਹੜੀ ਆ ਕਾਰਵਾਈ ਹੋਈਆਂ, ਤੁਸੀਂ ਕਿਹਾ ਵੀ ਅਫਸਰਾਂ ਨੂੰ ਤੇ ਕਹਿ ਦਿੱਤਾ ਜਾਂਦਾ ਕਿ ਇਹ ਕਰੋ, ਅਫਸਰ ਮਜਬੂਰ ਹੋ ਜਾਂਦੇ ਕਰਨ ਨੂੰ।
ਸੀਐਮ ਸਾਹਿਬ, ਇਹ ਬੰਦ ਹੋ ਸਕਦਾ, ਸੀਲ ਹੋ ਸਕਦਾ ਹੁਣ ਇਹ ਹੋਟਲ?
ਕੀ ਅਫਸਰਾਂ ਦੀ ਜਵਾਬਦੇਹੀ ਤੈਅ ਹੋਏਗੀ? ਕਿਉਂਕਿ ਬਿਊਰੋਕਰੈਟਸ ਆਮ ਤੌਰ ਤੇ ਫਸਦੇ ਨਹੀਂ ਹੁੰਦੇ ਕੇਸਾਂ 'ਚ, ਕੀ ਉਹ ਵੀ ਇਹਦੇ ਵਿੱਚ ਇਨਵੋਲਵ?
ਦੇਖੋ ਜੀ, ਜਦੋਂ ਸਾਰਾ ਕੁਝ ਇਹ ਲੀਗਲੀ ਅਸੀਂ ਮਾਨਯੋਗ ਹਾਈ ਕੋਰਟ ਜਾਂ ਜਿੱਥੇ ਵੀ ਜੋ ਵੀ ਅਸੀਂ ਐਕਸ਼ਨ ਲੈਣਾ, ਤਾਂ ਉਹਦੇ ਵਾਸਤੇ ਜੋ ਵੀ ਜ਼ਿੰਮੇਦਾਰ ਹੈ ਨਾ, ਉਹਨੂੰ ਕਾਰਵਾਈ ਤਾਂ ਉਹਨੂੰ ਸਵਾਲ ਜਵਾਬ ਪੁੱਛ ਕੇ ਹੋਊਗੀ ਵੀ ਕਿਹੜੇ ਕਾਰਨ ਸੀ ਤੈਨੂੰ ਤੁਹਾਨੂੰ ਇਹ ਪਾਲਿਸੀ ਇੱਕਦਮ ਬਣਾਉਣੀ ਪੈ ਗਈ, ਫਿਰ ਬਾਅਦ ਬੰਦ ਕਰਨੀ ਪੈ ਗਈ। ਇੰਨਾ ਇੰਨੀ ਇੰਨੀ ਐਗਜ਼ੈਂਪਸ਼ਨ ਤੁਸੀਂ ਬਿਜਲੀ ਬਿਜਲੀ ਪੰਜਾਬ ਦੇ ਲੋਕਾਂ ਲਈ ਫ੍ਰੀ ਕਿਉਂ ਨਹੀਂ ਕੀਤੀ? ਇੱਕ ਬਹੁਤ ਵੱਡੇ ਹੋਟਲ ਲਈ ਤੁਸੀਂ ਗਿਆਰਾਂ ਕਰੋੜ ਰੁਪਏ ਦੀ ਬਿਜਲੀ ਫ੍ਰੀ ਕਰ ਰਹੇ ਹੋ। ਜਾਂ ਜੇ ਉਹ ਬਿੱਲ ਭਰਨਗੇ ਤਾਂ ਉਹਨੂੰ ਵਾਪਸ ਦੇਣਾ ਪੈਣਾ ਉਹਨਾਂ ਨੂੰ, ਸਰਕਾਰ ਨੂੰ ਪੈਸਾ ਵਾਪਸ ਦੇਣਾ। ਸੋ ਇਹਦੀ ਅਸੀਂ ਜਾਂਚ ਕਰਾਂਗੇ।
ਉਸ ਇਲਾਕੇ ਵਿੱਚ
ਸੀਐਮ ਸਾਹਿਬ, ਪਹਿਲਾਂ ਵੀ ਜਦ ਤੁਸੀਂ ਖਿਲਾਫ ਪਹਿਲਾਂ
ਇੱਕ ਜਣਾ, ਇੱਕ ਜਣਾ।
ਮਾਨ ਸਾਹਿਬ, ਉਸ ਇਲਾਕੇ 'ਚ ਬਿਲਕੁਲ ਕੰਸਟਰਕਸ਼ਨ ਜਿਹੜੀ ਹੈ ਤਾਂ ਪੀਐਲਪੀ ਐਕਟ ਦੂਜਾ ਹੈਗਾ, ਉਹ ਸਭ ਤੇ ਲਾਗੂ ਹੁੰਦਾ ਹੈ। ਇਹ ਲੱਗਦਾ ਨਹੀਂ ਕਿੰਨਾ ਕਿੰਨਾ ਐਕਟਾਂ ਦਾ ਤਹਿਤ ਪੂਰਾ ਧੱਜੀਆਂ ਉਡਾਈਆਂ ਗਈਆਂ, ਕਿਉਂਕਿ ਉਸ ਮੁਤਾਬਕ, ਕਿਉਂਕਿ ਉੱਥੇ ਤਾਂ।
ਤੁਹਾਨੂੰ ਅਸੀਂ ਸਾਰਾ ਪਾਲਿਸੀ ਦੇ ਦਾਂਗੇ, ਸਾਰੀ ਪਾਲਿਸੀ ਅਸੀਂ ਤੁਹਾਨੂੰ, ਮੈਂ ਕਹੂੰਗਾ ਨਵਨੀਤ ਹੋਰਾਂ ਨੂੰ, ਸਾਰੀ ਪਾਲਿਸੀ ਦਾ ਸਾਰਾ ਤੁਹਾਨੂੰ ਬਾਇਓਡਾਟਾ ਸਾਰਾ, ਕਦੋਂ ਬਣੀ ਕੰਪਨੀ, ਕਦੋਂ ਪਾਲਿਸੀ ਆਈ, ਕਦੋਂ ਪਾਲਿਸੀ ਲਾਗੂ ਹੋਈ, ਸਾਰਾ ਕੁਝ ਤੁਹਾਨੂੰ ਵਿਦ ਡੇਟਸ ਤੇ ਆਪਣੀ ਪੀਰੀਅਡ ਸੀ, ਮੋਸਟਲੀ ਇਹਨਾਂ ਦਾ ਆਪਣਾ ਸਰਕਾਰ ਸੀ ਉਸ ਵੇਲੇ ਜਦੋਂ ਬਣਾਇਆ ਇਹਨਾਂ ਨੇ।
ਸਰ ਸਰ ਸਰ, ਹੁਣ ਤਾਂ ਫੈਕਟ ਸਾਰੇ ਸਾਹਮਣੇ ਆ ਗਏ, ਤਾਂ ਪ੍ਰਾਪਰਟੀ ਹੁਣ ਸੀਲ ਹੋ ਸਕਦੀ ਹੈ ਆਉਣ ਵਾਲੇ ਦਿਨਾਂ 'ਚ, ਦੇਖ ਸਕਦੇ ਹਾਂ।
ਤੁਸੀਂ ਜੇਸੀਬੀਆਂ ਦੇਖਣੀ ਚਾਹੁੰਦੇ ਹੋ, ਤੁਹਾਡੀ ਤਮੰਨਾ ਪੂਰੀ ਹੋ ਜਾਊਗੀ ਛੇਤੀ।
ਸੀਐਮ ਸਾਹਿਬ, ਇਹਦੇ ਚ, ਸੀਐਮ ਸਾਹਿਬ, ਇਹਦੇ ਚ, ਸੀਐਮ ਸਾਹਿਬ, ਸੀਐਮ ਸਾਹਿਬ,
ਇੱਕ ਨਵੰਬਰ ਇੱਕ ਨਵੰਬਰ ਵਾਲੇ ਦਿਨ ਸੀਐਮ ਸਾਹਿਬ
akali dal ਦੀ ਗਵਰਨਮੈਂਟ ਵੇਲੇ ਜਿਹੜਾ ਇਹ ਹੋਇਆ ਹੈ,
ਇਹਦੇ ਚ ਕਾਂਗਰਸ,
ਇੱਕ ਇੱਕ ਕਰਕੇ ਬੋਲੋ।
ਸੀਐਮ ਸਾਹਿਬ, ਜਦੋਂ ਇੱਕ ਨਵੰਬਰ ਵਾਲੇ ਦਿਨ ਤੁਸੀਂ ਬਹਿਸ ਕੀਤੀ ਸੀਗੀ,
ਕਪਲਾ ਹੋਇਆ ਹੈ ਲਾ ਲਓ, ਤੇ ਭਾਜਪਾ ਵੀ ਵਿੱਚ ਸਾਂਝੀਦਾਰੀ ਸੀ ਕਿ ਭਾਜਪਾ ਤੇ ਵੀ ਸਵਾਲ ਚੁੱਕਦੇ ਤੁਸੀਂ?
ਨਹੀਂ, ਇਹਦੇ ਨਾਲ ਭਾਜਪਾ ਦਾ ਕੀ ਹੁਣ ਇਹ 'ਚ ਕੀ ਹੈ?
ਨਹੀਂ ਨਹੀਂ, ਕਾਂਗਰਸ ਦੀ ਸੀ ਟੈਨਿਓਰ ਨਿਕਲ ਗਈ।
ਸਾਂਝੀਦਾਰੀ ਸੀਗੀ ਪਾਰਟੀ।
ਸੀਐਮ ਸਾਹਿਬ, ਤੁਸੀਂ ਦੋ ਹਜ਼ਾਰ ਪੰਦਰਾਂ ਤੋਂ ਜ਼ਿਕਰ ਕੀਤਾ ਨਾ, ਕਾਂਗਰਸ ਦੀ ਕੈਪਟਨ ਦੀ ਵੀ ਟੈਨਿਓਰ ਇਹਦੇ ਵਿੱਚ ਨਿਕਲ ਗਈ, ਕਿ ਉਹਦੀ ਉਹਦੀ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਤੁਹਾਨੂੰ ਨਜ਼ਰ ਆਈ ਇਸ 'ਚ?
ਤੇ ਫਿਰ ਜਦੋਂ ਨਹੀਂ ਨਹੀਂ ਪਤਾ ਕੀ ਕਿਹੜੇ ਇਹੋ ਜਿਹਾ ਕਿਹੜਾ ਕੰਮ ਹੈ ਜਿਹ 'ਚ ਉਹਨਾਂ ਦੀ ਇਨਵੋਲਵਮੈਂਟ ਨਹੀਂ ਸੀ?
ਹਾਂ, ਕਾਂਗਰਸ।
ਆਪਸ 'ਚ ਇਕੱਠੇ ਤਾਂ ਹੈਗੇ ਸੀਗੇ, ਉਹਨੇ ਚੈੱਕ ਹੀ ਨਹੀਂ ਕੀਤਾ ਕੁਝ। ਉਹ ਤਾਂ ਆ ਹੁਣ ਅਸੀਂ ਪੇਸ਼ ਕਰ ਰਹੇ ਹਾਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦਾ ਜਾਂ ਬਰਗਾੜੀ ਦਾ, ਪਹਿਲਾਂ ਉਹ 'ਚ ਉਹਦੇ ਵਿੱਚੋਂ ਕਾਂਗਰਸ ਦੀ ਟੈਨਿਓਰ ਵੀ ਪਹਿਲਾਂ ਹੀ ਨਿਕਲ ਗਈ, ਆਪਸ ਤਾਂ ਰਲੇ ਹੋਏ ਸੀਗੇ, ਠੀਕ ਹੈ ਨਾ।
ਬਿਲਕੁਲ ਨਾਲ ਮੋਤੀ ਮਹਿਲ ਵੀ ਹੈ, ਉਹ ਠੀਕ ਬਣਿਆ।
ਸਿਸਵਾਂ ਵਾਲਾ ਮਹਿਲ ਹੈ, ਹਾਂ ਦੇਖੋ ਆਪਸ ਚ ਗੁਆਂਢੀ ਵੀ ਨੇ ਉੱਥੇ, ਦੇਖੋ ਹੈ ਨਾ। ਸੋ
ਉਹਨਾਂ ਦਾ ਵੀ ਜਾਂਚ ਪੜਤਾਲ
ਮਹਿੰਦਰ ਬਾਗ, ਮਹਿੰਦਰ ਬਾਗ।
ਥੋੜਾ ਜਿਹਾ ਥੋੜਾ ਜਿਹਾ ਰੁਕ ਜਾਓ, ਕਾਹਲੀ ਨਾ ਕਰੋ, ਮਤਲਬ ਸਭ ਦੀ ਵਾਰੀ ਆਊਗੀ।
ਸੀਐਮ ਸਾਹਿਬ, ਇੱਕ ਨਵੰਬਰ ਵਾਲੇ ਦਿਨ ਜਦੋਂ ਤੁਸੀਂ ਬਹਿਸ ਕੀਤੀ ਸੀ, ਉਸ ਤੋਂ ਬਾਅਦ ਤੁਹਾਡੇ ਤੇ ਮਾਨਹਾਨੀ ਦਾ ਨੋਟਿਸ ਉਹਨਾਂ ਨੇ ਦਿੱਤਾ ਕਿ ਤੁਸੀਂ ਜਿਹੜੇ ਫੈਕਟ ਦੱਸੇ ਨੇ ਉਹ ਗਲਤ ਹੈ।
ਹੂੰ
ਕੀ ਇਸ ਵਾਰ ਵੀ ਉਹ ਤੁਹਾਨੂੰ ਉਸ ਕੇਸ ਦੇ ਵਿੱਚ ਉਲਝਾ ਸਕਦੇ ਨੇ, ਕਿਉਂਕਿ ਤੁਸੀਂ ਫੈਕਟ ਫਿਰ ਵੀ ਲੋਕਾਂ ਅੱਗੇ ਰੱਖ
ਮੈਂ ਉਲਝਦਾ ਉਲਝਣ ਵਾਲਾ ਲੱਗਦਾ ਤੁਹਾਨੂੰ? ਉਲਝਾ ਸਕਦੇ ਦਾ ਲਫ਼ਜ਼ ਹੀ ਵਧੀਆ ਨਹੀਂ ਹੈਗਾ ਤੁਹਾਡਾ। ਹਾਂ, ਤੂੰ ਅਸੀਂ ਇਹ ਕਹਿ ਸਕਦੇ ਹੋ ਕਿ ਤੁਹਾਡੇ ਤੇ ਇੱਦਾਂ ਕੇਸ ਕਰ ਕਰ ਦੇਣ ਕੇਸ। ਮੈਂ ਤਾਂ ਹੁਣ ਜਦੋਂ ਜਦੋਂ ਜਾਊਂਗਾ, ਹੁਣ ਜਦੋਂ ਮੈਨੂੰ ਸੰਮਨ ਤਾਂ ਮਿਲੋਗੇ, ਮੈਂ ਇਹ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨਹਿਰ ਤਾਂ ਛੋਟੀ ਜਿਹੀ ਗੱਲ ਹੈ ਜੀ, ਆਹ ਵੀ ਦੇਖੋ ਹਜੇ ਬੱਸਾਂ ਵਾਲਾ ਪਿਆ, ਹਜੇ ਹਜੇ ਹੋਰ ਬਹੁਤ ਕੁਛ ਪਿਆ ਬੇਨਾਮੀ ਜਿਹੜੀਆਂ, ਇਹਦੇ 'ਚ ਵੀ ਚਾਰ ਪੰਜ ਜਿਹੜੀਆਂ ਅਸੀਂ ਪਤਾ ਕੀਤਾ ਕਿ ਚਾਰ ਪੰਜ ਆਪਣੇ ਦੋਸਤ ਮਿੱਤਰ ਨੇ ਮੁਕਤਸਰ ਵੱਲ ਦੇ, ਜਿਹੜੇ ਇਹਦੇ ਪਾਰਟਨਰ ਨੇ। ਸੋ ਆਪਣੇ ਵੱਲੋਂ ਤਾਂ ਇਹਨਾਂ ਨੇ ਕੀਤਾ ਬਹੁਤ ਵੀ ਅਸੀਂ ਸਾਨੂੰ ਕੋਈ ਸੋਲਿਡ ਕਰਾਂਗੇ, ਕੋਈ ਨਹੀਂ, ਪਰ ਫਿਰ ਵੀ ਚੋਰ ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ। ਸੋ ਇਹ ਦੋ ਹਜ਼ਾਰ ਆਪਣੀ ਟੈਨਿਓਰ 'ਚ ਸੱਤ ਤੋਂ ਸਤਾਰਾਂ ਤੱਕ ਰਹੇ ਨੇ, ਇਹ ਉਦੋਂ ਬਣਿਆ ਸਾਰਾ ਕੁਝ। ਤੇ ਅੱਜ ਉਹ ਕਹਿੰਦੇ ਪੰਜਾਬ ਬਚਾਓ ਯਾਤਰਾ, ਫਿਰ ਤਾਂ ਕੀ ਤੋਂ ਬਚਾਓ ਯਾਤਰਾ ਹੈ, ਫਿਰ ਇਹਨਾਂ ਤੋਂ ਬਚਾਉਣਾ ਸੀ ਪੰਜਾਬ। ਸੋ ਇਸ ਗੱਲ ਦਾ ਇਹ ਇਕੱਲੀ ਇਹ ਤਾਂ ਇਕੱਲਾ sukh vilas ਦਾ ਨਾ, ਇਕੋ ਮੈਟਰੋ ਰਿਜ਼ੋਰਟ ਦੇਖੋ ਕਿਹੋ ਜਿਹੇ ਨਾਂ ਰੱਖੇ ਨੇ, ਸਾਨੂੰ ਤਾਂ ਦੱਸੇ sukh vilas. ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਇਹਨਾਂ ਨੇ ਬੇਨਾਮੀ ਤੇ ਨਾਮੀ ਲੋਕਾਂ ਦੇ ਪੈਸੇ ਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾਈਆਂ ਨੇ। ਪਹਿਲਾਂ ਵੀ ਅਸੀਂ ਕੱਢੀਆਂ ਨੇ ਬਹੁਤ ਸਾਰੀਆਂ ਅਫਸਰਾਂ ਦੀਆਂ ਜਾਂ ਜਿਹੜੇ ਪੋਲੀਟੀਕਲੀ ਸਟਰੋਂਗ ਬੰਦੇ ਨੇ ਜਾਂ ਕੋਈ ਲੀਡਰਾਂ ਦੇ ਨਜ਼ਦੀਕ ਬੰਦੇ ਨੇ। ਗਿਆਰਾਂ ਹਜ਼ਾਰ ਏਕੜ ਦੇ ਨੇੜੇ ਤੇੜੇ ਅਸੀਂ ਹੁਣ ਤੱਕ ਸ਼ਾਮਲਾਟ ਜਾਂ ਫੋਰੈਸਟ ਦੀ ਜ਼ਮੀਨ ਛੁਡਵਾ ਚੁੱਕੇ ਹਾਂ, ਗਿਆਰਾਂ ਹਜ਼ਾਰ ਏਕੜ
ਨਹੀਂ, ਬਿਜਲੀ ਕਿਸ ਬਿਜਲੀ ਮੁਫਤ ਕਿੱਦਾਂ ਕਰਤੀ ਉਹਨਾਂ ਨੇ ਆਪ?
ਸੀਐਮ ਸਾਹਿਬ, ਸੀਐਮ ਸਾਹਿਬ,
ਬਾਕੀ ਤਾਂ ਚਲੋ ਟੈਕਸ, ਬਿਜਲੀ ਵੀ ਤੁਸੀਂ ਉਹ ਕਿੱਦਾਂ ਉਹ
ਲਿਖਿਆ ਹੋਇਆ ਜੀ ਬਿਜਲੀ ਦਾ, ਬਿਜਲੀ ਡਿਪਾਰਟਮੈਂਟ ਦਾ ਵੀ ਇਹ ਨਾਲ hundred percent electricity duty hundred percent ਉਹਦਾ ਉਹਦਾ ਬਣਦਾ ਟੋਟਲ, ਇੱਕ ਮਿੰਟ, ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ ਬਿਜਲੀ ਬੋਰਡ ਦਾ।
ਸਰ, ਇੱਕ ਚੀਜ਼ ਕਲੀਅਰ ਕਰ ਦਿਓ, ਕਿਆ ਬਿਜਲੀ ਡਿਊਟੀ, ਸਰ, ਇੱਕ ਸੈਕਿੰਡ, ਬਿਜਲੀ ਡਿਊਟੀ ਹੈ ਜਾਂ ਸਰ
ਸੀਐਮ ਸਾਹਿਬ, ਇੱਕ ਚੀਜ਼, ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ,
Electricity duty,
ਪੂਰੀ ਬਿਜਲੀ sir?
ਸੀਐਮ ਸਾਹਿਬ,
electricity duty for ten years, ਉਹੀ ਗਿਆਰਾਂ ਪੰਜ ਤੋਂ ਦਸ ਪੰਜ ਪੱਚੀ ਤੱਕ।
ਸੀਐਮ ਸਾਹਿਬ, ਉਸ ਟਾਈਮ ਜਿਸ ਟਾਈਮ ਸਰਕਾਰ ਤੇ ਇਹਨਾਂ ਨੇ ਛੂਟ ਦਿੱਤੀ, ਮਲਟੀਪਲ ਡਿਪਾਰਟਮੈਂਟ ਉਸ ਇਨਵੋਲਵ ਸੀਗੇ, ਮਲਟੀਪਲ ਮਿਨਿਸਟਰ ਵੀ ਇਨਵੋਲਵ ਹੋਣਗੇ, ਸਿਰਫ ਕਾਰਵਾਈ sukhbir badal ਜਾਂ ਸਾਰੇ ਮੰਤਰੀਆਂ ਖਿਲਾਫ ਹੋਣਗੀ?
ਸਾਰਾ ਕੁਝ, ਜੋ ਜੋ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੈ, ਉਹਨੂੰ ਜਿਸ ਜਿਸ ਲੈਵਲ ਤੱਕ, ਜਿਸ ਪੱਧਰ ਤੱਕ ਉਹਦੀ ਇਨਵੋਲਵਮੈਂਟ ਹੈ, ਉਹਨੂੰ ਬੁਲਾਇਆ ਜਾਊਗਾ ਬਕਾਇਦਾ। ਉਹਦੇ ਜੋ ਵੀ
ਆਲ ਮਿਨਿਸਟਰ ਵੀ, ਆਲ ਮਿਨਿਸਟਰ ਵੀ।
ਸਾਰੇ ਹੀ ਕਹਤੇ ਜਦੋਂ ਸਾਰੇ ਹੀ ਕਹਤੇ ਜਦੋਂ ਸਾਰੇ ਕੈਬਨਿਟ ਤਾਂ ਫਿਰ ਜਦੋਂ ਕੈਬਨਿਟ ਬਣਾਈ ਸੀ, ਸਾਰੇ ਮਿਨਿਸਟਰ ਬੈਠੇ ਹੋਣਗੇ ਉੱਥੇ।
ਇਹ
ਜਦੋਂ ਕੈਬਨਿਟ ਚੋਂ ਅਪਰੂਵਲ ਲਈ ਸਾਰੇ ਮਿਨਿਸਟਰਾਂ ਦੀ ਸਹਿਮਤੀ ਹੋਣੀ।
ਇਹ ਇੱਕੋ ਹੀ ਪ੍ਰੋਜੈਕਟ ਹੈ ਜਿਹੜਾ ਪੂਰੇ ਪੰਜਾਬ ਦਾ, ਜਿਹੜਾ ਪੂਰੇ ਇੱਦਾਂ ਦੇ ਮਾਫੀਆ ਪੂਰੇ ਹੋਰ ਕਿਸੇ।
ਇੱਕੋ ਇੱਕੋ ਪ੍ਰੋਜੈਕਟ ਨੇ ਇਹਦਾ ਇਹਦਾ ਫਾਇਦਾ ਲਿਆ ਜੀ, ਇੱਕੋ ਪਾਲਿਸੀ ਦਾ, ਹੋਰ ਕਿਸੇ।